ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਅੱਜ ਅਸੀਂ ਤੁਹਾਡੇ ਨਾਲ ਸਾਂਝਾ ਪਾਵਾਂਗੇ ਤਨਖਾਹਨਾਮੇ ਦੀਆਂ। ਭਾਈ ਨੰਦ ਲਾਲ ਜੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੀ ਤਨਖਾਹਨਾਮਾ। ਇਹਦੇ ਵਿੱਚ ਕੀ ਲਿਖਿਆ ਤੇ ਕਿਸ ਲਈ ਲਿਖਿਆ, ਕਿਉਂ ਲਿਖਿਆ ਤੇ ਇਹਦਾ ਸਾਡੀ ਜ਼ਿੰਦਗੀ ਦੇ ਵਿੱਚ ਕੀ ਸੰਬੰਧ ਆ। ਆਹ ਵੀਡੀਓ ਦੇਖੋ, ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਇਸ ਇਤਿਹਾਸ ਬਾਰੇ ਪਤਾ ਲੱਗ ਸਕੇ ਕਿ ਸਾਡਾ ਸਿੱਖੀ ਇਤਿਹਾਸ ਕੀ ਆ। ਆਓ ਵੀਡੀਓ ਦੇਖਦੇ ਹਾਂ।
ਗੁਰੂ ਜੀ। ਦੋਹਰਾ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਐ ਮੋਹਿ, ਕੌਣ ਕਰਮ ਇਨ ਜੋਗ ਹੈ, ਕੌਣ ਕਰਮ ਨਹੀਂ ਸੋਹੇ। ਨੰਦ ਲਾਲ ਤੁਮ ਬਚਨ ਸੁਨ, ਸਿੱਖ ਕਰਮ ਹੈ ਏਹੋ, ਨਾਮ ਦਾਨ ਇਸਨਾਨ ਬਿਨ, ਕਰਹਿ ਨਾ ਅਨ ਸਿਉ ਨੇਹੋ। ਚੌਪਈ। ਪ੍ਰਾਤਹਿ ਕਾਲ ਸਤ ਸੰਗ ਨ ਜਾਵਹਿ, ਤਨਖਾਹਦਾਰ ਵਹਿ ਵੱਡਾ ਕਹਾਵਹਿ। ਸਤ ਸੰਗ ਜਾਇ ਕਰ ਚਿਤ ਡੁਲਾਵਹਿ, ਈਹਾ ਊਹਾ ਠੌਰ ਨ ਪਾਵਹਿ। ਹਰ ਜਸ ਸੁਨਤੇ ਬਾਤ ਚਲਾਵਹਿ, ਕਹੈ ਗੋਬਿੰਦ ਸਿੰਘ ਜਮਪੁਰ ਜਾਵਹਿ। ਨਿਰਧਨ ਦੇਖ ਨਾ ਪਾਸ ਬਹਾਵਹਿ, ਸੋ ਤਨਖਾਹੀ ਮੂਲ ਕਹਾਵਹਿ। ਸ਼ਬਦ ਗਿਆਨ ਬਿਨ ਕਰਹਿ ਜੋ ਬਾਤ, ਤਾਂ ਕੈ ਕਛ ਨਾ ਆਵਹਿ ਹਾਥ। ਸ਼ਬਦ ਭੋਗ ਨਾ ਨਿਵਾਵੈ ਸੀਸ, ਤਾਂ ਕੋ ਮਿਲੈ ਨਾ ਪਰਮ ਜਗਦੀਸ਼। ਦੋਹਰਾ। ਜੋ ਪ੍ਰਸਾਦ ਕੋ ਬਾਂਟ ਹੈ, ਮਨ ਮਹਿ ਧਾਰਹਿ ਲੋਭ, ਕਿਸੈ ਥੋੜਾ ਕਿਸੈ ਅਗਲਾ, ਸਦਾ ਰਹੈ ਹੈ ਤਿਸ ਸੋਗ। ਕੜਾਹ ਪ੍ਰਸਾਦ ਕੀ ਵਿਦ ਸੁਨ ਲੀਜੈ, ਤੀਨ ਭਾਂਤ ਕੋ ਸਮਸਰ ਕੀਜੈ। ਲੇਪਨ ਆਗੇ ਬਹੁ ਕਰ ਦੀਜੈ, ਮਾਂਜਨ ਕਰ ਭਾਂਜਨ ਧੋਵੀਜੈ। ਕਰ ਇਸਨਾਨ ਪਵਿੱਤਰ ਹੋਏ ਬਹਿ ਹੈ, ਵਾਹਿਗੁਰੂ ਬਿਨ ਅਵਰ ਨਾ ਕਹੈ ਹੈ। ਨਵਤਨ ਕੁੰਭ ਪੂਰ ਜਲ ਲੇਹੋ, ਗੋਬਿੰਦ ਸਿੰਘ ਸਫਲ ਤਿਹ ਦੇਹ। ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਕੀਰਤਨ ਬਹਿ ਕਰੈ। ਦੋਹਰਾ। ਮੋਹਰ ਤੁਰਕ ਕੀ ਸਿਰ ਧਰੈ, ਲੋਹ ਲਗਾਵਹਿ ਚਰਨ। ਕਹੈ ਗੋਬਿੰਦ ਸਿੰਘ ਲਾਲ ਜੀ, ਫਿਰ ਫਿਰ ਹੋਏ ਤਿਸ ਮਰਨ। ਚੌਪਈ। ਲੱਗੈ ਦੀਵਾਨ ਮੂਲ ਨਹਿ ਜਾਵਹਿ, ਰਹਿਤ ਬਿਨਾ ਪ੍ਰਸਾਦ ਵਰਤਾਵਹਿ। ਸੂਹਾ ਪਹਿਨ ਲਏ ਨਸਵਾਰ, ਗੋਬਿੰਦ ਸਿੰਘ ਜਮ ਕਰੈ ਖੁਆਰ। ਮਾਇ ਭੈਣ ਜੋ ਆਵੈ ਸੰਗਤ, ਦ੍ਰਿਸ਼ਟੀ ਬੁਰੀ ਦੇਖੈ ਤਿਸ ਪੰਗਤ। ਸਿੱਖ ਹੋਏ ਜੋ ਕਰੈ ਕ੍ਰੋਧ, ਕੰਨਿਆ ਮੂਲ ਨ ਦੇਵੈ ਸੋਧ।
ਧੀ ਭੈਣ ਕਾ ਪੈਸਾ ਖਾਏ, ਗੋਬਿੰਦ ਸਿੰਘ ਧੱਕੇ ਜਮ ਲਾਏ। ਸਿੱਖ ਹੋਏ ਬਿਨ ਲੋਹ ਜੋ ਫਿਰਹਿ, ਆਵਤ ਜਾਵਤ ਜਨਮੈ ਮਰੈ। ਮਾਲ ਅਤਿਥ ਕਾ ਬਲ ਕਰ ਛਲ ਹੈ, ਜਪ ਤਪ ਤਾਂ ਕੋ ਸਭ ਨਿਹਫਲ ਹੈ। ਸੋਰਠਾ। ਕੰਘਾ ਦੋਨੋਂ ਵਕਤ ਕਰ, ਪਾਗ ਚੁਨੈ ਕਰ ਬਾਂਧਈ। ਦਾਤਨ ਨੀਤ ਕਰੇ, ਨਾ ਦੁਖ ਪਾਵਹਿ ਲਾਲ ਜੀ। ਦੋਹਰਾ। ਦਸਵੰਦ ਗੁਰੂ ਨਹੀਂ ਦੇਵਹੀ, ਝੂਠ ਬੋਲ ਜੋ ਖਾਏ। ਕਹਿ ਗੋਬਿੰਦ ਸਿੰਘ ਲਾਲ ਜੀ, ਤਿਸ ਕਾ ਕਛ ਨਾ ਬਿਸਾਹੋ। ਚੌਪਈ। ਠੰਡੇ ਪਾਣੀ ਜੋ ਨਹੀਂ ਨਾਵੈ, ਬਿਨ ਜਪ ਪੜੇ ਪ੍ਰਸਾਦ ਜੋ ਖਾਵੈ। ਬਿਨ ਰਹਿ ਰਾਸ ਸੰਧਿਆ ਜੋ ਖੋਵਹਿ, ਕੀਰਤਨ ਪੜੇ ਬਿਨ ਰਹਿਣ ਜੋ ਸੋਵਹਿ। ਚੁਗਲੀ ਕਰ ਜੋ ਕਾਜ ਵਿਗਾਰਹਿ, ਧ੍ਰਿਗ ਤਿਸ ਜਨਮ ਸੋ ਧਰਮ ਵਿਸਾਰਹਿ। ਕਰੈ ਬਚਨ ਜੋ ਪਾਲੈ ਨਾਹੀ, ਗੋਬਿੰਦ ਸਿੰਘ ਤਿਸ ਠੌਰ ਕਤ ਨਾਹੀ। ਲੈ ਤੁਰਕਨ ਤੇ ਮਾਸ ਜੋ ਖਾਵਹਿ, ਬਿਨ ਗੁਰ ਸ਼ਬਦ ਬਚਨ ਜੋ ਗਾਵਹਿ। ਤ੍ਰਿਆ ਰਾਗ ਸੁਨਹਿ ਚਿਤ ਲਾਏ, ਸੁਨਹੁ ਲਾਲ ਸੋ ਜਮਪੁਰ ਜਾਏ। ਅਰਦਾਸ ਬਿਨਾ ਜੋ ਕਾਜ ਸਿਧਾਵੈ, ਭੇਟ ਕੀਏ ਬਿਨ ਕਛ ਮੁਖ ਪਾਵੈ। ਤਿਆਗੀ ਵਸਤੂ ਗ੍ਰਹਿਣ ਜੋ ਕਰੈ, ਬਿਨ ਤੇਰੀ ਆਪਣੀ ਸੇਜ ਜੋ ਧਰੈ। ਅਤਿਥ ਦੇਖ ਨਹਿ ਦੇਵਹਿ ਦਾਨ, ਸੋ ਨਹਿ ਪਾਵਹਿ ਦਰਗਹਿ ਮਾਨ। ਕੀਰਤਨ ਕਥਾ ਸਿਉ ਮਨ ਨਹੀਂ ਲਾਵਹਿ, ਸੰਤ ਸਿੱਖ ਕੋ ਬੁਰਾ ਅਲਾਵਹਿ। ਨਿੰਦਾ ਜੂਆ ਹਿਰੈ ਜੋ ਮਾਲ, ਮਹਾ ਦੁਖਾਵਹਿ ਤਿਸ ਕੋ ਕਾਲ। ਗੁਰ ਕੀ ਨਿੰਦਾ ਸੁਨਹਿ ਨ ਕਾਨ, ਭੇਟਨ ਕਰੈ ਸੰਗ ਕਿਰਪਾਨ। ਦੋਹਰਾ। ਗੋਲਖ ਰਾਗੈ ਨਾਹਿ ਜੋ, ਛਲ ਕਾ ਕਰੈ ਵਪਾਰ। ਕਹੈ ਗੋਬਿੰਦ ਸਿੰਘ ਲਾਲ ਜੀ, ਭੋਗਹਿ ਨਰਕ ਹਜ਼ਾਰ। ਵਾਹਿਗੁਰੂ ਬਿਨ ਕਹੇ ਜੋ ਪਾਵਹਿ, ਵੇਸਵਾ ਦੁਆਰੇ ਸਿੱਖ ਜੋ ਜਾਵਹਿ। ਪਰ ਇਸਤਰੀ ਸਿਉ ਨੇਹੁ ਲਗਾਵਹਿ, ਗੋਬਿੰਦ ਸਿੰਘ ਵਹੁ ਸਿੱਖ ਨਾ ਭਾਵਹਿ। ਗੁਰ ਤਲਪੀ ਕਪਟੀ ਹੈ ਜੋਏ, ਵਡ ਤਨਖਾਈ ਜਾਨੋ ਸੋਏ। ਗੁਰ ਕੋ ਛੋੜ ਅਵਰ ਸਿਉ ਮੰਗਹਿ, ਰਾਤਰੀ ਸੋਏ ਤੇੜ ਹੋਇ ਨਾਗਹਿ। ਦੋਹਰਾ। ਨਗਨ ਹੋਏ ਬਾਹਰ ਫਿਰਹਿ, ਨਗਨ ਸੀਸ ਜੋ ਖਾਏ। ਨਗਨ ਪ੍ਰਸਾਦ ਜੋ ਬਾਂਟਈ, ਤਨਖਾਹੀ ਵੱਡੋ ਕਹਾਏ। ਸਵਈਆ। ਜੋ ਗੁਰ ਵਾਕਨ ਕੋ ਤਜ ਕੈ, ਪੁਨ ਔਰਨ ਵਾਕ ਹਿਰਦੈ ਜੋ ਲਿਆਵੈ। ਲੋਕ ਪ੍ਰਲੋਕ ਮੈਂ ਠੌਰ ਨਹੀਂ ਤਿਨ, ਸੋ ਨਰਕਾਂਤਰ ਵਿੱਚ ਪ੍ਰਮਾਵੈ। ਤਾ ਨਰ ਸੋ ਯਮ ਧਾਮ ਪਰਉ, ਦਿਨ ਰਾਤ ਹਮੇਸ਼ਾ ਸੋ ਦੁਖ ਪਾਵੈ। ਆਵਨ ਜਾਵਨ ਬੀਚ ਫਿਰਹਿ, ਯਮ ਕੀ ਸਦ ਹੀ ਪੁਨ ਚੋਟਨ ਖਾਵੈ। ਦੋਹਰਾ। ਖਲਕ ਖਾਲਕ ਕੀ ਜਾਣ ਕੈ, ਖਲਕ ਦੁਖਾਵਹਿ ਨਾਹੇ। ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋ ਪਹਿਤਾਹੇ। ਚੌਪਈ। ਖਾਲਸਾ ਸੋਇ ਜੋ ਨਿੰਦਾ ਤਿਆਗੈ, ਖਾਲਸਾ ਸੋਇ ਲੜੈ ਹੋਏ ਆਗੈ, ਖਾਲਸਾ ਸੋਇ ਪੰਚ ਕਉ ਮਾਰੈ, ਖਾਲਸਾ ਸੋਇ ਭਰਮ ਕਉ ਸਾੜੈ, ਖਾਲਸਾ ਸੋਇ ਮਾਨ ਜਿਉ ਤਿਆਗੈ, ਖਾਲਸਾ ਜੋ ਪਰਤ੍ਰਿਯ ਤੇ ਭਾਗੈ, ਖਾਲਸਾ ਸੋਇ ਪਰ ਦ੍ਰਿਸ਼ਟ ਤਿਆਗੈ, ਖਾਲਸਾ ਸੋਇ ਨਾਮ ਰਤ ਲਾਗੈ, ਖਾਲਸਾ ਸੋ ਬਾਣੀ ਹਿਤ ਲਾਏ, ਖਾਲਸਾ ਸੋਇ ਸਾਰ ਮੁਹਿ ਖਾਹੇ, ਖਾਲਸਾ ਸੋਇ ਨਿਰਧਨ ਕੋ ਪਾਲੈ, ਖਾਲਸਾ ਸੋਇ ਦੁਸ਼ਟ ਕੋ ਗਾਲੈ, ਖਾਲਸਾ ਸੋਇ ਨਾਮ ਜਪ ਕਰੈ, ਖਾਲਸਾ ਸੋਇ ਮਲੇਸ਼ ਪਰ ਚੜੈ, ਖਾਲਸਾ ਸੋਇ ਨਾਮ ਸਿਉ ਜੋੜ ਹੈ, ਖਾਲਸਾ ਸੋਇ ਬੰਧਨ ਕੋ ਤੋੜ ਹੈ, ਖਾਲਸਾ ਸੋਇ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ, ਖਾਲਸਾ ਸੋਇ ਸ਼ਸਤਰ ਕਉ ਧਾਰੈ, ਖਾਲਸਾ ਸੋਇ ਦੁਸ਼ਟ ਕਉ ਮਾਰੈ। ਦੋਹਾ। ਦੋਹੀ ਫਿਰੈ ਅਕਾਲ ਕੀ, ਨਿੰਦਾ ਕਰਹਿ ਨ ਕੋਇ, ਬਨ ਪਰਬਤ ਸਭ ਭਜੈਂਗੇ, ਤ੍ਰਿਹੁ ਜਗਤ ਮੈਂ ਸੋਇ। ਚੌਪਈ। ਸੁਨੋ ਨੰਦ ਲਾਲ ਇਹ ਸਾਜ਼, ਪ੍ਰਗਟ ਕਰਾਊ ਆਪਨੋ ਰਾਜ। ਚਾਰ ਬਰਨ ਇਕ ਬਰਨ ਕਰਾਊ, ਵਾਹਿਗੁਰੂ ਕਾ ਜਾਪ ਜਪਾਊ। ਚੜ੍ਹੈ ਤੁਰੰਗ ਉਡਾਵਹਿ ਬਾਜ, ਤੁਰਕ ਦੇਖ ਕਰ ਜਾਵਹਿ ਭਾਜ। ਸਵਾ ਲਾਖ ਸੇ ਏਕ ਲੜਾਊ, ਚੜ੍ਹੈ ਸਿੰਘ ਤਿਸ ਮੁਕਤ ਕਰਾਊ। ਝੂਲਨ ਨੇਜੇ ਹਸਤੀ ਸਾਜੇ, ਦਵਾਰ ਦਵਾਰ ਪਰ ਨੌਬਤ ਬਾਜੇ। ਸਵਾ ਲਾਖ ਜਬ ਤੁਖੇ ਪਲੀਤਾ, ਤਬੈ ਖਾਲਸਾ ਉਦੈ ਅਸ ਲਉ ਜੀਤਾ। ਦੋਹਰਾ। ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਏ, ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ।
ਆਕੀ ਰਹੇ ਨ ਕੋਈ, ਹਰ ਹੋਏ ਸਭ ਮਿਲੇਂਗੇ, ਬਚੇ ਸਰਣ
ਰਾਜ ਕਰੇਗਾ ਖਾਲਸਾ, ਆਕੀ ਰਹੈ ਨ ਕੋਏ, ਖੁਆਰ ਹੋਏ ਸਭ ਮਿਲੈਂਗੇ, ਬਚੈ ਸਰਨ ਜੋ ਹੋਏ।
ਖਾਲਸਾ ਹਰ ਹੋਏ ਸਭ ਮਿਲੇਂਗੇ, ਬਚੇ ਸਰਣ ਜੋ।
ਬਚਨ ਹੈ ਸ੍ਰੀ ਗੁਰੂ ਜੀ ਕਾ ਕਿ ਜੇ ਕੋਈ ਸਿੱਖ ਦਾ ਬੇਟਾ ਹੋਏ ਔਰ ਮੋਨਾ ਹੋਏ ਜਾਵੇ, ਤਿਸ ਕੀ ਜੜ ਸੁੱਕੀ, ਔਰ ਜੋ ਮੋਨਾ ਸਿੱਖ ਹੋ ਜਾਵੇ, ਤਿਸ ਕੀ ਜੜ ਹਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਸੋ ਇਹ ਸੁਣਿਆ ਤੁਸੀਂ ਤਨਖਾਹਨਾਮਾ, ਜਿਹਨੂੰ ਇਹਨੂੰ ਸਮਝਣਾ ਆ ਗਿਆ, ਪੜ੍ਹਨਾ ਆ ਗਿਆ, ਜਿਹਨੇ ਆਪਣੇ ਮਨ ਦੇ ਵਿੱਚ ਵਸਾ ਲਿਆ, ਮੈਨੂੰ ਲੱਗਦਾ ਫਿਰ ਅੱਗੇ ਸਿੱਖਣ ਦੀ ਕੁਝ ਲੋੜ ਪਵੇਗੀ। ਸੋ ਵੀਡੀਓ ਜ਼ਰੂਰ ਦੇਖਿਓ, ਆਪਣੇ ਬੱਚਿਆਂ ਨੂੰ ਵੀ ਦਿਖਾਇਓ ਤਾਂ ਕਿ ਤੁਹਾਡੇ ਬੱਚਿਆਂ ਨੂੰ ਤਨਖਾਹਨਾਮੇ ਬਾਰੇ ਪਤਾ ਲੱਗ ਸਕੇ ਕਿ ਗੁਰੂ ਗੋਬਿੰਦ ਸਿੰਘ ਜੀ ਕੀ ਕਹਿੰਦੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।